ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਅੱਜ ਚਰਚ ਗਏ ਸੀਗੇ, ਤੁਸੀਂ ਵੀ ਸਾਰੇ ਗਏ ਹੋਗੇ, ਤੇ ਵਚਨ ਜਿਹੜਾ Apostle ਜੀ ਨੇ ਸੁਣਾਇਆ, ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੂੰਗਾ। ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਸਾਡੇ ਵੱਡੇ ਵੀਰ ਗੌਰਵ ਜੀ ਦੀ ਇੱਕ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹ ਇੱਕ ਵਾਲਮੀਕੀ ਭਾਈਚਾਰੇ ਦੇ ਜਿਹੜੇ ਕਿ ਸਥਾਨ 'ਤੇ ਗਏ ਨੇ, ਉਹਨਾਂ ਦੁਆਰਾ ਇਨਵਾਈਟ ਕੀਤਾ ਗਿਆ, ਸਨਮਾਨਿਤ ਕੀਤਾ ਗਿਆ ਉਹਨਾਂ ਨੂੰ। ਤੇ ਉਹ ਵੀਡੀਓ ਵਾਇਰਲ ਕਰਕੇ ਦੱਸਿਆ ਇਹ ਜਾ ਰਿਹਾ ਕਿ ਪ੍ਰਧਾਨ ਜੀ ਨੇ ਐਂ ਕਰਤਾ, ਉਹ ਕਰਤਾ, ਇਹ ਤਾਂ ਆਹ ਬਚਨ ਦੀ ਬੇਅਦਬੀ ਕਰਦੇ ਨੇ, ਉਹ ਕਰਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਕਲੀਅਰ ਕਰ ਚੁੱਕਿਆ ਸੀਗਾ ਫੇਸਬੁੱਕ 'ਤੇ, ਜਿਹੜੇ ਵੀ ਲੋਕ ਮੈਨੂੰ ਜਾਣਦੇ ਆ ਉਹਨਾਂ ਨੂੰ ਪਤਾ ਹੋਊਗਾ ਇਹ ਗੱਲ ਕਿ ਉਹ ਕੋਈ ਪਾਸਟਰ ਨਹੀਂ ਹੈਗੇ, ਉਹ ਇੱਕ ਰਾਜਨੀਤਿਕ ਅਤੇ ਮਸੀਹ ਆਗੂ ਨੇ। ਅਤੇ ਜਿਨ੍ਹਾਂ ਦਾ ਇਹ ਅਗਰ ਕੋਈ ਉਹਨਾਂ ਨੂੰ ਇਨਵਾਈਟ ਕਰ ਰਿਹਾ, ਜਿਨ੍ਹਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਉਹਨਾਂ ਦੁਆਰਾ ਪ੍ਰਧਾਨ ਜੀ ਨੂੰ ਸਨਮਾਨਿਤ ਕੀਤਾ ਗਿਆ। ਅਤੇ ਮੈਂ ਤੁਹਾਨੂੰ ਦੱਸਦਾ ਕਿ ਉਹ ਬੰਦਿਆਂ ਨੂੰ ਖੁਦ ਪ੍ਰਧਾਨ ਜੀ ਨੇ, ਬ੍ਰਦਰ ਗੌਰਵ ਨੇ ਕਈ ਵਾਰ ਚਰਚ ਇਨਵਾਈਟ ਕੀਤਾ ਅਤੇ ਉਹ ਚਰਚ ਵਿੱਚ ਆਏ ਵੀ ਨੇ। ਮੇਰੇ ਹੁੰਦਿਆਂ ਉਹ ਕਈ ਵਾਰ ਚਰਚ ਵਿੱਚ ਆਏ ਨੇ, ਚਰਚ ਦਾ ਦੌਰਾ ਕੀਤਾ ਉਹਨਾਂ ਨੇ ਅਤੇ ਉਹ ਦੇਖਦੇ ਨੇ ਸਾਰਾ ਕੁਝ, ਹੀਲਿੰਗਸ ਵਗੈਰਾ। ਹੁਣ ਅਗਲੇ ਅਸੀਂ ਬੰਦੇ ਨੂੰ ਇਨਵਾਈਟ ਕਰ ਰਹੇ, ਉਹ ਸਾਡੇ ਚਰਚ ਵਿੱਚ ਵਿਜ਼ਿਟ ਕਰ ਰਹੇ ਨੇ, ਚਰਚ ਵਿੱਚ ਆ ਰਹੇ ਨੇ, ਸਾਰਾ ਕੁਝ ਹੈ ਨਾ ਦੇਖ ਰਹੇ ਨੇ ਅਤੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇ ਰਹੇ ਨੇ। ਸੋ ਅਗਰ ਉਹ ਪ੍ਰਧਾਨ ਗੌਰਵ ਜੀ ਨੂੰ ਉੱਥੇ ਇਨਵਾਈਟ ਕਰਦੇ ਨੇ ਆਪਦੇ ਸਥਾਨ ਦੇ ਉੱਤੇ, ਅਤੇ ਅਗਰ ਮਨਾ ਕਰੋਗੇ ਤਾਂ ਇਹ ਚੀਜ਼ ਥੋੜ੍ਹੀ ਜੱਚਦੀ ਨਹੀਂ, ਕਿਉਂਕਿ ਉਹਨਾਂ ਦਾ ਇੱਕ ਸਮਾਜ ਦੇ ਵਿੱਚ, ਇੱਕ ਸਰਕਾਰਾਂ ਦੇ ਵਿੱਚ ਇੱਕ ਰੁਤਬਾ ਆ। ਸੋ ਅਸੀਂ ਫੇਸਬੁੱਕ ਜਿਹੜੇ ਵਿਦਵਾਨ ਆ, ਉਹ ਇਹ ਗੱਲ ਨੂੰ ਧਿਆਨ ਦੇਣ ਕਿ ਅੱਜ Apostle ਜੀ ਦਾ ਵਚਨ ਇਹ ਸੀਗਾ ਮੇਨ, ਮੈਂ ਤੁਹਾਨੂੰ ਉਹੀ ਕਲੀਅਰ ਕਰਨ ਲਈ ਇਸ ਵੀਡੀਓ ਨੂੰ ਬਣਾ ਰਿਹਾ ਕਿ ਜਿਹੜੇ ਬੰਦੇ ਨੇ ਤੇ ਕੰਮ ਕਰਨਾ, ਜਿਹਨੇ ਕੌਮ ਲਈ ਸੱਚੀ ਕੋਈ ਸਟੈਂਡ ਲੈਣਾ, ਜਿਹਨੇ ਸਰਕਾਰਾਂ ਵਿੱਚ ਚੱਲ ਕੇ ਕੋਈ ਕੰਮ ਕਰਨਾ, ਡਿੱਗਣਾ ਉੱਠਣਾ ਵੀ ਉਹਨੇ ਹੀ ਆ। ਹੁਣ ਜਿਹੜਾ ਫੇਸਬੁੱਕ 'ਤੇ ਸਿਰਫ ਗਿਆਨ ਵੰਡੀ ਜਾਊਗਾ, ਫੇਸਬੁੱਕ 'ਤੇ ਸਿਰਫ ਸਹੀ ਗਲਤ ਦੱਸੀ ਜਾਊਗਾ, ਉਹਦੇ 'ਤੇ ਕਾਹਦਾ ਇਲਜ਼ਾਮ ਲੱਗਣਾ, ਉਹਨੇ ਕਾਹਦਾ ਡਿੱਗਣਾ ਉੱਠਣਾ। ਇਸ ਟਾਈਮ ਜਿਹੜਾ ਗਿਆਨ ਵੰਡ ਰਹੇ ਨੇ, ਗਿਆਨ ਵੀ ਉਹੀ ਲੋਕ ਵੰਡ ਰਹੇ ਨੇ ਜਿਹੜੇ ਘਰ ਜਦੋਂ ਉਹਨਾਂ ਦੇ ਅਕਾਲੀ ਆ ਜਾਂਦੇ ਨੇ, ਕਾਂਗਰਸੀ ਆ ਜਾਂਦੇ ਨੇ, ਆਮ ਆਦਮੀ ਪਾਰਟੀ ਵਾਲੇ ਆ ਜਾਂਦੇ ਨੇ, ਅਤੇ ਉਹਨਾਂ ਦੇ ਜਿਹੜੀ ਭਾਸ਼ਾ ਦੇ ਵਿੱਚ ਉਹਨਾਂ ਨੂੰ ਗਰੀਟ ਕਰਦੇ ਨੇ। ਅਸੀਂ ਖੁਦ ਸੁਣਿਆ ਉਹਨਾਂ ਦੀ ਭਾਸ਼ਾ ਵਿੱਚ ਗਰੀਟ ਕਰਨਗੇ ਉਹਨਾਂ ਨੂੰ ਅਤੇ ਫੇਸਬੁੱਕ 'ਤੇ ਆ ਕੇ ਗਿਆਨ ਵੰਡਣਗੇ ਜੀ ਬਚਨ ਤੋੜਤਾ, ਇਹ ਕਰਤਾ, ਉਹ ਕਰਤਾ। ਇਹ ਉਹ ਸਦੂਕੀ ਫਰੀਸੀ ਲੋਕ ਨੇ। ਸੋ ਇਹਨਾਂ ਤੋਂ ਬਚ ਕੇ ਰਹੋ। ਮੇਰੇ ਵੀਰ ਗੌਰਵ ਨੂੰ ਜਾਂ ਸਾਡੇ ਖਾਂਬਰਾ ਚਰਚ ਦੇ ਕਿਸੇ ਵੀ ਨੁਮਾਇੰਦੇ ਨੂੰ ਜਾਂ ਮੈਨੂੰ ਤੁਹਾਡੇ ਓਪੀਨੀਅਨ ਦੀ ਲੋੜ ਨਹੀਂ ਹੈਗੀ, ਜਾਂ ਤੁਹਾਡੇ ਤੋਂ ਸਫਾਈ ਲੈਣ ਦੀ ਜਾਂ ਤੁਹਾਡੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ ਅਸੀਂ ਸਹੀ ਕਰ ਰਹੇ ਹਾਂ, ਗਲਤ ਕਰ ਰਹੇ ਹਾਂ। ਅਤੇ ਸਾਡੇ ਖਾਂਬਰਾ ਚਰਚ ਦੇ ਲੋਕ ਨਾਲ ਖੜ੍ਹੇ ਨੇ, ਅਤੇ ਸੋ ਸਾਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ ਬਈ ਆਪਾਂ ਸਹੀ ਕਰ ਰਹੇ, ਗਲਤ ਕਰ ਰਹੇ। ਅਸੀਂ ਸੱਚੇ ਹੋਵਾਂਗੇ, ਅਸੀਂ ਮਾਫੀ ਮੰਗਾਂਗੇ, ਪਰਮੇਸ਼ਰ ਅੱਗੇ ਮੰਗਾਂਗੇ ਜੇ ਕੁਝ ਗਲਤ ਕਰਾਂਗੇ, ਮੇਰੇ ਸਪਿਰਚੁਅਲ ਫਾਦਰ ਅਪੋਸਟਲ ਅੰਕੁਰ ਨਰੂਲਾ ਦੇ ਮੂਹਰੇ ਮੰਗਾਂਗੇ ਜੇ ਕੁਝ ਗਲਤ ਹੋਊਗਾ। ਤੇ ਹੁਣ ਅਪੋਸਟਲ ਅੰਕੁਰ ਨਰੂਲਾ ਜੀ ਨੇ ਅੱਜ ਕਲੀਅਰਲੀ ਕਿਹਾ ਵੀ ਹੈਗਾ ਕਿ ਉਹ ਬੰਦੇ ਦੀਆਂ ਅੱਖਾਂ 'ਚ ਪਹਿਲਾਂ ਹੀ ਹਜ਼ਾਰ ਅੱਥਰੂ ਨੇ, ਉਹ ਪਹਿਲਾਂ ਪਹਿਲਾਂ ਹੀ ਦਿਲੋਂ ਹੈ ਨਾ ਉਹ ਚੀਜ਼ ਜੋ ਵੀ ਉਹ ਕੀਤੀ ਗਈ, ਉਹ ਇੱਕ ਮਜਬੂਰੀ 'ਚ ਕੀਤਾ ਗਿਆ ਸੀਗਾ ਕੰਮ, ਉਹ ਬੰਦਾ ਪਹਿਲਾਂ ਹੀ ਉਸ ਚੀਜ਼ ਲਈ ਰੀਗਰੈਟ ਕਰ ਰਿਹਾ। ਸੋ ਤੁਸੀਂ ਕੌਣ ਹੁੰਦੇ ਹੋ ਉਹਨੂੰ ਕਹਿਣ ਵਾਲੇ ਕਿ ਬਈ ਤੂੰ ਗਲਤ ਕੀਤਾ? ਜੋ ਬੰਦਾ ਰੀਗਰੈਟ ਹੀ ਕਰ ਗਿਆ ਅਤੇ ਉਹਨੂੰ ਤਾਂ ਪਰਮੇਸ਼ਵਰ ਨੇ ਵੀ ਮਾਫ ਕਰਤਾ ਹੋਣਾ, ਅਤੇ ਤੁਸੀਂ ਲੋਕ ਇੱਥੇ ਹੈ ਨਾ ਉਹਨੂੰ ਸਰਟੀਫਿਕੇਟ ਵੰਡੀ ਜਾ ਰਹੇ ਹੋ। ਸੋ ਕਿਸੇ ਦੇ ਸਰਟੀਫਿਕੇਟ ਲੈਣ ਦੀ ਸਾਨੂੰ ਲੋੜ ਨਹੀਂ ਹੈਗੀ, ਕਿਸੇ ਦੇ ਕੋਈ, ਅਸੀਂ ਬਈ ਨਾਲ ਖੜ੍ਹੇ ਹਾਂ, ਸਾਨੂੰ ਪਤਾ ਆ ਅੱਜ ਤੁਸੀਂ ਲੋਕ ਹੱਸ ਕੇ ਜੀ ਰਹੇ ਪੰਜਾਬ ਦੇ ਵਿੱਚ, ਬਾਹਰ ਲੋਕ ਗੁਣ ਗਾਉਂਦੇ ਨੇ ਕਿ ਪੰਜਾਬ 'ਚ ਜਿਹੜੇ ਕਿ ਕ੍ਰਿਸਚੈਨਿਟੀ ਸੇਫ ਆ, ਕ੍ਰਿਸਚੈਨਿਟੀ ਅਗਰ ਹੋਏ ਤਾਂ ਪੰਜਾਬ ਵਰਗੀ ਹੋਏ, ਇੰਨੀ ਸੇਫ ਕ੍ਰਿਸਚੈਨਿਟੀ, ਲੋਕ ਸਿਰ ਚੁੱਕ ਕੇ ਉੱਚਾ ਕਰਕੇ ਚੱਲਦੇ ਨੇ। ਅੱਜ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਦੱਸਣ ਲੱਗਿਆ ਕਿ ਅਸੀਂ ਮਸੀਹ, ਪ੍ਰਾਊਡ ਨਾਲ ਕਹੀਦਾ ਬਈ ਮਸੀਹ ਲੋਕ ਆ ਅਸੀਂ। ਲੋਕੀ ਉੱਦਾਂ ਹੀ ਸੁਣ ਕੇ ਲੋਕਾਂ ਨੂੰ ਕਈਆਂ ਨੂੰ ਦੰਦਲਾਂ ਪੈਂਦੀਆਂ। ਇਹੀ ਲੋਕ ਆ ਜਿਨ੍ਹਾਂ ਨੇ ਬਾਲੀਵੁੱਡ ਵਾਲਿਆਂ ਤੱਕ ਦੇ ਉੱਤੇ ਪਰਚੇ ਪਾਤੇ ਤੇ ਸਰਕਾਰਾਂ ਤੱਕ ਦੇ ਮੂੰਹ ਬੰਦ ਕਰਾਤੇ। ਸੋ ਅੱਜ ਹਿੱਕ ਤਾਣ ਕੇ ਜੇ ਪੰਜਾਬ ਦੇ ਵਿੱਚ ਕ੍ਰਿਸਚੈਨਿਟੀ ਕਾਇਮ ਆ, ਹਿੱਕ ਤਾਣ ਕੇ ਚੱਲਦੇ ਹੋ ਤੁਸੀਂ, ਤੇ ਇਹ ਐਕਸ਼ਨ ਕਮੇਟੀ ਦੀ ਬਦੌਲਤ ਆ, ਸਾਡੇ ਸਪਿਰਚੁਅਲ ਫਾਦਰ ਪਾਸਟਰ ਅੰਕੁਰ ਨਰੂਲਾ ਜੀ ਦੀ ਬਦੌਲਤ ਆ, ਤੇ ਪਰਮੇਸ਼ਰ ਨਾਲ ਆ ਸਾਡੇ, ਤੇ ਤਾਂ ਇਹ ਸਾਰਾ ਕੁਝ ਹੋ ਪਾ ਰਿਹਾ। ਤੇ ਜਿਹੜੀ ਐਕਸ਼ਨ ਕਮੇਟੀ ਇੱਕ ਗਿਫਟ ਦਿੱਤਾ ਗਿਆ ਸਾਡੇ ਸਪਿਰਚੁਅਲ ਫਾਦਰ ਦੇ ਵੱਲੋਂ, ਜਿਹੜੇ ਉਹਦੇ ਨੁਮਾਇੰਦੇ ਨੇ ਪ੍ਰਧਾਨ ਗੌਰਵ ਜੀ, ਕਈ ਨਾਲ ਖੜ੍ਹੇ ਆ ਉਹਨਾਂ ਦੇ, ਐਕਸ਼ਨ ਕਮੇਟੀ ਦੇ ਇੱਕ ਇੱਕ ਨੁਮਾਇੰਦੇ ਨਾਲ ਖੜ੍ਹੇ ਆ। ਸੋ ਪੂਰੀ ਖਾਂਬਰਾ ਚਰਚ ਨਾਲ ਖੜ੍ਹੀ ਆ। ਸੋ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ ਬਈ, ਆਪ ਮੈਦਾਨ 'ਚ ਉਤਰਿਆ ਕਰੋ, ਆਪ ਸਰਕਾਰਾਂ ਨਾਲ ਮੱਥੇ ਲਾਇਆ ਕਰੋ। ਜਦੋਂ ਨਿਹੰਗ ਬੋਲਦੇ ਆ ਉਦੋਂ ਮੂਹਰੇ ਆਇਆ ਕਰੋ, ਠੀਕ ਆ, ਉਦੋਂ ਐਕਸ਼ਨ ਲਿਆ ਕਰੋ ਆਪਦੇ, ਉਦੋਂ ਘਰਾਂ 'ਚ ਲੁਕਿਆ ਨਾ ਕਰੋ ਫਿਰ। ਅਤੇ ਜਦੋਂ ਤੁਹਾਡੇ ਜਿਹੜੇ ਸੋ ਕੋਲਡ ਪ੍ਰੋਫੈਟ ਆ ਜਿਹੜੇ, ਜਦੋਂ ਬਲਾਤਕਾਰੀ ਫੜੇ ਜਾਂਦੇ ਨੇ ਅਤੇ ਉਦੋਂ ਫਿਰ ਪਰਮੇਸ਼ਵਰ ਕੇ ਦਾਸ, ਪਰਮੇਸ਼ਵਰ ਕੇ ਦਾਸ ਨਾ ਕਰਿਆ ਕਰੋ, ਉਦੋਂ ਗਲਤ ਕਹਿਣ ਦੀ ਹਿੰਮਤ ਰੱਖਿਆ ਕਰੋ। ਅਤੇ ਜਿਹੜੇ ਬੰਦੇ ਰੀਅਲ ਦੇ ਵਿੱਚ ਕੌਮ ਲਈ ਕੁਝ ਕਰ ਰਹੇ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਿਆ ਕਰੋ, ਠੀਕ ਆ। ਬਾਕੀ ਕੁਛ ਨਹੀਂ ਕਹਿਣਾ ਮੈਂ, ਮਿਲਦੇ ਅਗਲੀ ਵੀਡੀਓ। ਧੰਨਵਾਦ ਸਾਰਿਆਂ ਦਾ।